ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹਾਂ। Makora Pattan ਤੋਂ ਇਸ ਬੇੜੇ ਦੇ ਜ਼ਰੀਏ ਬਾਕੀ ਦਰਿਆ ਪਾਰ ਸੱਤ ਪਿੰਡਾਂ ਦਾ ਜੋ ਸਫ਼ਰ ਹੈ ਉਹ ਤੈਅ ਕਰ ਰਹੇ ਹਾਂ। ਇੱਥੇ ਸੇਵਾ ਦੇ ਲਈ ਵੀ ਬਹੁਤ ਸਾਰਾ ਸਮਾਨ ਜੋ ਹੈ ਉਹਨਾਂ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਕਿਉਂਕਿ ਉਸ ਪਿੰਡ ਦਾ ਜੋ ਹੈ ਭਾਰਤ ਦੇ ਨਾਲ, ਪੰਜਾਬ ਦੇ ਨਾਲ ਸੰਪਰਕ ਬਿਲਕੁਲ ਟੁੱਟ ਚੁੱਕਾ ਹੈ। ਇੱਕ ਤਾਂ ਹੜ੍ਹਾਂ ਦਾ ਪਾਣੀ ਇਹਨਾਂ ਘਰਾਂ ਦੇ ਅੰਦਰ ਵੜਿਆ ਤੇ ਦੂਜਾ ਜਿਹੜਾ ਆਰਜ਼ੀ ਪੁਲ ਬਣਿਆ ਸੀ ਉਹਦੇ ਵੀ ਕਈ ਹਿੱਸੇ ਰੁੜ ਗਏ ਤੇ ਕਈ ਹਟਾ ਲਏ ਗਏ, ਕਿਉਂਕਿ ਹੁਣ ਸਿਰਫ ਇੱਥੇ ਬੇੜਾ ਚੱਲਦਾ ਹੈ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ, ਜਿਹੜੇ ਲੋਕਲ ਲੋਕ ਨੇ, ਜਿਹੜੇ ਪਿੰਡਾਂ ਦੇ ਅੰਦਰ ਉੱਥੇ ਰਹਿੰਦੇ ਨੇ। ਤੇ ਇੱਥੇ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਢਾਈ ਤੋਂ ਤਿੰਨ ਘੰਟੇ ਇੰਤਜ਼ਾਰ ਕਰਦੇ ਨੇ ਬੇੜੇ ਦੇ ਆਉਣ ਦਾ, ਤੇ ਹੁਣ ਇਹ ਆਖਰਕਾਰ ਆਪਣੇ ਘਰ ਵੱਲ, ਆਪਣੀ ਮੰਜ਼ਿਲ ਵੱਲ ਵੱਧ ਰਹੇ ਨੇ। ਇਹਨਾਂ ਦੇ ਮਾਪਿਓ ਵੀ ਸਾਡੇ ਨਾਲ ਨੇ। ਤੁਸੀਂ ਦੱਸੋ, ਬਹੁਤ ਮੁਸ਼ਕਲ ਹੈ ਇਸ ਤਰ੍ਹਾਂ ਜਾਣਾ, ਐਵੇਂ ਹੀ ਕਦੋਂ ਤੋਂ ਤੁਸੀਂ ਸਫ਼ਰ ਕਰਦੇ ਹੋ? ਇਹ ਤਾਂ ਹੜ੍ਹਾਂ ਕਾਰਨ ਅਸੀਂ ਦੇਖਿਆ ਪੰਜਾਬ 'ਚ ਕਈ ਥਾਂ ਪਾਣੀ ਆ ਗਿਆ, ਪਰ Makora Pattan ਦੇ ਤਾਂ ਇਹ ਹਾਲਾਤ ਪਤਾ ਨਹੀਂ ਕਈ ਸਾਲਾਂ ਤੋਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਮੈਡਮ ਜੀ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਨਾ, ਤੇ ਆਪਾਂ ਆਜ਼ਾਦ ਨਹੀਂ ਹੋਏ, ਕਿਉਂਕਿ ਮੇਰੀ ਵੀ ਉਮਰ ਲੰਘ ਗਈ ਆ, ਸਾਡੇ ਪਿਓਆਂ ਦੀ ਵੀ ਇੱਥੇ ਉਮਰ ਲੰਘ ਗਈ ਆ, ਜਦੋਂ ਦੇ ਲਾਰੇ ਲੱਗਣ ਡੇ ਆ ਕਿ ਪੁਲ ਬਣ ਜਾਏਗਾ, ਬਣ ਜਾਏਗਾ। ਇਹ ਜਿਹੜੀ ਸਥਿਤੀ ਹੁਣ ਆ, ਇਹ ਸੱਤਰ ਅੱਸੀ ਸਾਲ ਤੋਂ ਇਹੀ ਸਥਿਤੀ ਰਹੀ ਹੈ ਜੀ।
ਅਸੀਂ ਦੇਖਿਆ ਕਿ ਇੱਥੇ ਬੇੜਾ ਚਲਾਉਣ ਲਈ ਵੀ ਮਲਾਹਿਆਂ ਨੂੰ ਬੜਾ ਜ਼ੋਰ ਲਗਾਉਣਾ ਪੈਂਦਾ ਹੈ। ਇੱਥੇ ਅੱਗੇ ਰੇਤ ਵੀ ਭਰੀ ਹੁੰਦੀ ਹੈ, ਰੱਸੇ ਦੇ ਨਾਲ ਖਿੱਚਣਾ ਪੈਂਦਾ ਹੈ। ਦੂਜਾ ਇੱਥੇ ਮੋਟਰਸਾਈਕਲ ਵੀ ਹੁੰਦੇ ਨੇ, ਇੱਥੇ ਹਰ ਭਾਰੀ ਵਾਹਨ ਜਿਹੜੇ ਨੇ ਇਸ ਬੇੜੇ ਦੇ ਜ਼ਰੀਏ ਹੀ ਲਿਆਂਦੇ ਜਾਂਦੇ ਨੇ। ਤੇ ਨਾਲੇ ਕੋਈ ਦਿਨ ਰਾਤ ਕੋਈ ਮੁਸ਼ਕਲ ਹੋ ਗਈ ਹਨੇਰੇ ਸਵੇਰੇ, ਤੇ ਫਿਰ ਐਮਰਜੈਂਸੀ ਦੇ ਵਕਤ ਕਿਵੇਂ ਜਾਂਦੇ ਹੋ, ਕੀ ਦਿੱਕਤਾਂ ਨੇ?
ਐਮਰਜੈਂਸੀ ਤੇ ਮੈਡਮ ਜੀ ਇਹੀ ਹੈ ਕਿ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਸ਼ਾਮਾਂ ਦੇ ਸੱਤ ਵਜੇ ਤੱਕ ਇਹ ਬੇੜੀ ਚੱਲਦੀ ਆ। ਜਦੋਂ ਕਿਤੇ ਐਮਰਜੈਂਸੀ ਹੁੰਦੀ ਆ ਤੇ ਅਸੀਂ ਮਲਾਹਾਂ ਨੂੰ ਫੋਨ ਕਰਨਾ, ਮਲਾਹ ਵੀ ਇੱਥੇ ਨਹੀਂ ਰਹਿੰਦੇ, ਇੱਕ ਅੱਧਾ ਮਲਾਹ ਰਹਿੰਦਾ, ਉਹ ਵੀ ਐਮਰਜੈਂਸੀ ਵੇਲੇ ਸਾਨੂੰ ਫੋਨ ਕਰਨਾ ਪੈਂਦਾ ਜੇ ਕੋਈ ਬਿਮਾਰ ਹੋ ਜੇ, ਨਹੀਂ ਤਾਂ ਸੱਤ ਵਜੇ ਤੋਂ ਬਾਅਦ ਅਸੀਂ ਪਾਰ ਟੱਪ ਨਹੀਂ ਸਕਦੇ ਜੀ।
ਤਾਂ ਬਿਲਕੁਲ ਹੁਣ ਅਸੀਂ ਪਹੁੰਚ ਗਏ ਹਾਂ ਉਹ ਜਿਹੜੇ ਸੱਤ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟਿਆ ਹੋਇਆ ਹੈ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਆ। ਇਹਨਾਂ ਦਾ ਲੋਕਾਂ ਦਾ ਇਹੀ ਹਾਲ ਹੈ ਕਈ ਸਾਲਾਂ ਤੋਂ, ਪਰ ਇਸੇ ਜਜ਼ਬੇ ਦੇ ਨਾਲ, ਇਸੇ ਸਬਰ ਦੇ ਨਾਲ ਇਹ ਲੋਕ ਇੱਥੇ ਦਿਨ ਰਾਤ ਕੱਟ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera. ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹਾਂ। Makora Pattan ਤੋਂ ਇਸ ਬੇੜੇ ਦੇ ਜ਼ਰੀਏ ਬਾਕੀ ਦਰਿਆ ਪਾਰ ਸੱਤ ਪਿੰਡਾਂ ਦਾ ਜੋ ਸਫ਼ਰ ਹੈ ਉਹ ਤੈਅ ਕਰ ਰਹੇ ਹਾਂ।
ਇੱਥੇ ਸੇਵਾ ਦੇ ਲਈ ਵੀ ਬਹੁਤ ਸਾਰਾ ਸਮਾਨ ਜੋ ਹੈ ਉਹਨਾਂ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਕਿਉਂਕਿ ਉਸ ਪਿੰਡ ਦਾ ਜੋ ਹੈ ਭਾਰਤ ਦੇ ਨਾਲ, ਪੰਜਾਬ ਦੇ ਨਾਲ ਸੰਪਰਕ ਬਿਲਕੁਲ ਟੁੱਟ ਚੁੱਕਾ ਹੈ। ਇੱਕ ਤਾਂ ਹੜ੍ਹਾਂ ਦਾ ਪਾਣੀ ਇਹਨਾਂ ਘਰਾਂ ਦੇ ਅੰਦਰ ਵੜਿਆ ਤੇ ਦੂਜਾ ਜਿਹੜਾ ਆਰਜ਼ੀ ਪੁਲ ਬਣਿਆ ਸੀ ਉਹਦੇ ਵੀ ਕਈ ਹਿੱਸੇ ਰੁੜ ਗਏ ਤੇ ਕਈ ਹਟਾ ਲਏ ਗਏ, ਕਿਉਂਕਿ ਹੁਣ ਸਿਰਫ ਇੱਥੇ ਬੇੜਾ ਚੱਲਦਾ ਹੈ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ, ਜਿਹੜੇ ਲੋਕਲ ਲੋਕ ਨੇ, ਜਿਹੜੇ ਪਿੰਡਾਂ ਦੇ ਅੰਦਰ ਉੱਥੇ ਰਹਿੰਦੇ ਨੇ। ਤੇ ਇੱਥੇ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਢਾਈ ਤੋਂ ਤਿੰਨ ਘੰਟੇ ਇੰਤਜ਼ਾਰ ਕਰਦੇ ਨੇ ਬੇੜੇ ਦੇ ਆਉਣ ਦਾ, ਤੇ ਹੁਣ ਇਹ ਆਖਰਕਾਰ ਆਪਣੇ ਘਰ ਵੱਲ, ਆਪਣੀ ਮੰਜ਼ਿਲ ਵੱਲ ਵੱਧ ਰਹੇ ਨੇ। ਇਹਨਾਂ ਦੇ ਮਾਪਿਓ ਵੀ ਸਾਡੇ ਨਾਲ ਨੇ। ਤੁਸੀਂ ਦੱਸੋ, ਬਹੁਤ ਮੁਸ਼ਕਲ ਹੈ ਇਸ ਤਰ੍ਹਾਂ ਜਾਣਾ, ਐਵੇਂ ਹੀ ਕਦੋਂ ਤੋਂ ਤੁਸੀਂ ਸਫ਼ਰ ਕਰਦੇ ਹੋ? ਇਹ ਤਾਂ ਹੜ੍ਹਾਂ ਕਾਰਨ ਅਸੀਂ ਦੇਖਿਆ ਪੰਜਾਬ 'ਚ ਕਈ ਥਾਂ ਪਾਣੀ ਆ ਗਿਆ, ਪਰ Makora Pattan ਦੇ ਤਾਂ ਇਹ ਹਾਲਾਤ ਪਤਾ ਨਹੀਂ ਕਈ ਸਾਲਾਂ ਤੋਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਮੈਡਮ ਜੀ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਨਾ, ਤੇ ਆਪਾਂ ਆਜ਼ਾਦ ਨਹੀਂ ਹੋਏ, ਕਿਉਂਕਿ ਮੇਰੀ ਵੀ ਉਮਰ ਲੰਘ ਗਈ ਆ, ਸਾਡੇ ਪਿਓਆਂ ਦੀ ਵੀ ਇੱਥੇ ਉਮਰ ਲੰਘ ਗਈ ਆ, ਜਦੋਂ ਦੇ ਲਾਰੇ ਲੱਗਣ ਡੇ ਆ ਕਿ ਪੁਲ ਬਣ ਜਾਏਗਾ, ਬਣ ਜਾਏਗਾ। ਇਹ ਜਿਹੜੀ ਸਥਿਤੀ ਹੁਣ ਆ, ਇਹ ਸੱਤਰ ਅੱਸੀ ਸਾਲ ਤੋਂ ਇਹੀ ਸਥਿਤੀ ਰਹੀ ਹੈ ਜੀ।
ਅਸੀਂ ਦੇਖਿਆ ਕਿ ਇੱਥੇ ਬੇੜਾ ਚਲਾਉਣ ਲਈ ਵੀ ਮਲਾਹਿਆਂ ਨੂੰ ਬੜਾ ਜ਼ੋਰ ਲਗਾਉਣਾ ਪੈਂਦਾ ਹੈ। ਇੱਥੇ ਅੱਗੇ ਰੇਤ ਵੀ ਭਰੀ ਹੁੰਦੀ ਹੈ, ਰੱਸੇ ਦੇ ਨਾਲ ਖਿੱਚਣਾ ਪੈਂਦਾ ਹੈ। ਦੂਜਾ ਇੱਥੇ ਮੋਟਰਸਾਈਕਲ ਵੀ ਹੁੰਦੇ ਨੇ, ਇੱਥੇ ਹਰ ਭਾਰੀ ਵਾਹਨ ਜਿਹੜੇ ਨੇ ਇਸ ਬੇੜੇ ਦੇ ਜ਼ਰੀਏ ਹੀ ਲਿਆਂਦੇ ਜਾਂਦੇ ਨੇ। ਤੇ ਨਾਲੇ ਕੋਈ ਦਿਨ ਰਾਤ ਕੋਈ ਮੁਸ਼ਕਲ ਹੋ ਗਈ ਹਨੇਰੇ ਸਵੇਰੇ, ਤੇ ਫਿਰ ਐਮਰਜੈਂਸੀ ਦੇ ਵਕਤ ਕਿਵੇਂ ਜਾਂਦੇ ਹੋ, ਕੀ ਦਿੱਕਤਾਂ ਨੇ?
ਐਮਰਜੈਂਸੀ ਤੇ ਮੈਡਮ ਜੀ ਇਹੀ ਹੈ ਕਿ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਸ਼ਾਮਾਂ ਦੇ ਸੱਤ ਵਜੇ ਤੱਕ ਇਹ ਬੇੜੀ ਚੱਲਦੀ ਆ। ਜਦੋਂ ਕਿਤੇ ਐਮਰਜੈਂਸੀ ਹੁੰਦੀ ਆ ਤੇ ਅਸੀਂ ਮਲਾਹਾਂ ਨੂੰ ਫੋਨ ਕਰਨਾ, ਮਲਾਹ ਵੀ ਇੱਥੇ ਨਹੀਂ ਰਹਿੰਦੇ, ਇੱਕ ਅੱਧਾ ਮਲਾਹ ਰਹਿੰਦਾ, ਉਹ ਵੀ ਐਮਰਜੈਂਸੀ ਵੇਲੇ ਸਾਨੂੰ ਫੋਨ ਕਰਨਾ ਪੈਂਦਾ ਜੇ ਕੋਈ ਬਿਮਾਰ ਹੋ ਜੇ, ਨਹੀਂ ਤਾਂ ਸੱਤ ਵਜੇ ਤੋਂ ਬਾਅਦ ਅਸੀਂ ਪਾਰ ਟੱਪ ਨਹੀਂ ਸਕਦੇ ਜੀ।
ਤਾਂ ਬਿਲਕੁਲ ਹੁਣ ਅਸੀਂ ਪਹੁੰਚ ਗਏ ਹਾਂ ਉਹ ਜਿਹੜੇ ਸੱਤ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟਿਆ ਹੋਇਆ ਹੈ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਆ। ਇਹਨਾਂ ਦਾ ਲੋਕਾਂ ਦਾ ਇਹੀ ਹਾਲ ਹੈ ਕਈ ਸਾਲਾਂ ਤੋਂ, ਪਰ ਇਸੇ ਜਜ਼ਬੇ ਦੇ ਨਾਲ, ਇਸੇ ਸਬਰ ਦੇ ਨਾਲ ਇਹ ਲੋਕ ਇੱਥੇ ਦਿਨ ਰਾਤ ਕੱਟ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera. ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹਾਂ। Makora Pattan ਤੋਂ ਇਸ ਬੇੜੇ ਦੇ ਜ਼ਰੀਏ ਬਾਕੀ ਦਰਿਆ ਪਾਰ ਸੱਤ ਪਿੰਡਾਂ ਦਾ ਜੋ ਸਫ਼ਰ ਹੈ ਉਹ ਤੈਅ ਕਰ ਰਹੇ ਹਾਂ। ਇੱਥੇ ਸੇਵਾ ਦੇ ਲਈ ਵੀ ਬਹੁਤ ਸਾਰਾ ਸਮਾਨ ਜੋ ਹੈ ਉਹਨਾਂ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਕਿਉਂਕਿ ਉਸ ਪਿੰਡ ਦਾ ਜੋ ਹੈ ਭਾਰਤ ਦੇ ਨਾਲ, ਪੰਜਾਬ ਦੇ ਨਾਲ ਸੰਪਰਕ ਬਿਲਕੁਲ ਟੁੱਟ ਚੁੱਕਾ ਹੈ। ਇੱਕ ਤਾਂ ਹੜ੍ਹਾਂ ਦਾ ਪਾਣੀ ਇਹਨਾਂ ਘਰਾਂ ਦੇ ਅੰਦਰ ਵੜਿਆ ਤੇ ਦੂਜਾ ਜਿਹੜਾ ਆਰਜ਼ੀ ਪੁਲ ਬਣਿਆ ਸੀ ਉਹਦੇ ਵੀ ਕਈ ਹਿੱਸੇ ਰੁੜ ਗਏ ਤੇ ਕਈ ਹਟਾ ਲਏ ਗਏ, ਕਿਉਂਕਿ ਹੁਣ ਸਿਰਫ ਇੱਥੇ ਬੇੜਾ ਚੱਲਦਾ ਹੈ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ, ਜਿਹੜੇ ਲੋਕਲ ਲੋਕ ਨੇ, ਜਿਹੜੇ ਪਿੰਡਾਂ ਦੇ ਅੰਦਰ ਉੱਥੇ ਰਹਿੰਦੇ ਨੇ। ਤੇ ਇੱਥੇ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਢਾਈ ਤੋਂ ਤਿੰਨ ਘੰਟੇ ਇੰਤਜ਼ਾਰ ਕਰਦੇ ਨੇ ਬੇੜੇ ਦੇ ਆਉਣ ਦਾ, ਤੇ ਹੁਣ ਇਹ ਆਖਰਕਾਰ ਆਪਣੇ ਘਰ ਵੱਲ, ਆਪਣੀ ਮੰਜ਼ਿਲ ਵੱਲ ਵੱਧ ਰਹੇ ਨੇ। ਇਹਨਾਂ ਦੇ ਮਾਪਿਓ ਵੀ ਸਾਡੇ ਨਾਲ ਨੇ। ਤੁਸੀਂ ਦੱਸੋ, ਬਹੁਤ ਮੁਸ਼ਕਲ ਹੈ ਇਸ ਤਰ੍ਹਾਂ ਜਾਣਾ, ਐਵੇਂ ਹੀ ਕਦੋਂ ਤੋਂ ਤੁਸੀਂ ਸਫ਼ਰ ਕਰਦੇ ਹੋ? ਇਹ ਤਾਂ ਹੜ੍ਹਾਂ ਕਾਰਨ ਅਸੀਂ ਦੇਖਿਆ ਪੰਜਾਬ 'ਚ ਕਈ ਥਾਂ ਪਾਣੀ ਆ ਗਿਆ, ਪਰ Makora Pattan ਦੇ ਤਾਂ ਇਹ ਹਾਲਾਤ ਪਤਾ ਨਹੀਂ ਕਈ ਸਾਲਾਂ ਤੋਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਮੈਡਮ ਜੀ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਨਾ, ਤੇ ਆਪਾਂ ਆਜ਼ਾਦ ਨਹੀਂ ਹੋਏ, ਕਿਉਂਕਿ ਮੇਰੀ ਵੀ ਉਮਰ ਲੰਘ ਗਈ ਆ, ਸਾਡੇ ਪਿਓਆਂ ਦੀ ਵੀ ਇੱਥੇ ਉਮਰ ਲੰਘ ਗਈ ਆ। ਜਦੋਂ ਦੇ ਲਾਰੇ ਲੱਗਣ ਡੇ ਆ ਕਿ ਪੁਲ ਬਣ ਜਾਏਗਾ, ਬਣ ਜਾਏਗਾ। ਇਹ ਜਿਹੜੀ ਸਥਿਤੀ ਹੁਣ ਆ, ਇਹ ਸੱਤਰ ਅੱਸੀ ਸਾਲ ਤੋਂ ਇਹੀ ਸਥਿਤੀ ਰਹੀ ਹੈ ਜੀ।
ਅਸੀਂ ਦੇਖਿਆ ਕਿ ਇੱਥੇ ਬੇੜਾ ਚਲਾਉਣ ਲਈ ਵੀ ਮਲਾਹਿਆਂ ਨੂੰ ਬੜਾ ਜ਼ੋਰ ਲਗਾਉਣਾ ਪੈਂਦਾ ਹੈ। ਇੱਥੇ ਅੱਗੇ ਰੇਤ ਵੀ ਭਰੀ ਹੁੰਦੀ ਹੈ, ਰੱਸੇ ਦੇ ਨਾਲ ਖਿੱਚਣਾ ਪੈਂਦਾ ਹੈ। ਦੂਜਾ ਇੱਥੇ ਮੋਟਰਸਾਈਕਲ ਵੀ ਹੁੰਦੇ ਨੇ, ਇੱਥੇ ਹਰ ਭਾਰੀ ਵਾਹਨ ਜਿਹੜੇ ਨੇ ਇਸ ਬੇੜੇ ਦੇ ਜ਼ਰੀਏ ਹੀ ਲਿਆਂਦੇ ਜਾਂਦੇ ਨੇ। ਤੇ ਨਾਲੇ ਕੋਈ ਦਿਨ ਰਾਤ ਕੋਈ ਮੁਸ਼ਕਲ ਹੋ ਗਈ ਹਨੇਰੇ ਸਵੇਰੇ, ਤੇ ਫਿਰ ਐਮਰਜੈਂਸੀ ਦੇ ਵਕਤ ਕਿਵੇਂ ਜਾਂਦੇ ਹੋ, ਕੀ ਦਿੱਕਤਾਂ ਨੇ?
ਐਮਰਜੈਂਸੀ ਤੇ ਮੈਡਮ ਜੀ ਇਹੀ ਹੈ ਕਿ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਸ਼ਾਮਾਂ ਦੇ ਸੱਤ ਵਜੇ ਤੱਕ ਇਹ ਬੇੜੀ ਚੱਲਦੀ ਆ। ਜਦੋਂ ਕਿਤੇ ਐਮਰਜੈਂਸੀ ਹੁੰਦੀ ਆ ਤੇ ਅਸੀਂ ਮਲਾਹਾਂ ਨੂੰ ਫੋਨ ਕਰਨਾ, ਮਲਾਹ ਵੀ ਇੱਥੇ ਨਹੀਂ ਰਹਿੰਦੇ, ਇੱਕ ਅੱਧਾ ਮਲਾਹ ਰਹਿੰਦਾ, ਉਹ ਵੀ ਐਮਰਜੈਂਸੀ ਵੇਲੇ ਸਾਨੂੰ ਫੋਨ ਕਰਨਾ ਪੈਂਦਾ ਜੇ ਕੋਈ ਬਿਮਾਰ ਹੋ ਜੇ, ਨਹੀਂ ਤਾਂ ਸੱਤ ਵਜੇ ਤੋਂ ਬਾਅਦ ਅਸੀਂ ਪਾਰ ਟੱਪ ਨਹੀਂ ਸਕਦੇ ਜੀ।
ਤਾਂ ਬਿਲਕੁਲ ਹੁਣ ਅਸੀਂ ਪਹੁੰਚ ਗਏ ਹਾਂ ਉਹ ਜਿਹੜੇ ਸੱਤ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟਿਆ ਹੋਇਆ ਹੈ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਆ। ਇਹਨਾਂ ਦਾ ਲੋਕਾਂ ਦਾ ਇਹੀ ਹਾਲ ਹੈ ਕਈ ਸਾਲਾਂ ਤੋਂ, ਪਰ ਇਸੇ ਜਜ਼ਬੇ ਦੇ ਨਾਲ, ਇਸੇ ਸਬਰ ਦੇ ਨਾਲ ਇਹ ਲੋਕ ਇੱਥੇ ਦਿਨ ਰਾਤ ਕੱਟ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera. ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹਾਂ। Makora Pattan ਤੋਂ ਇਸ ਬੇੜੇ ਦੇ ਜ਼ਰੀਏ ਬਾਕੀ ਦਰਿਆ ਪਾਰ ਸੱਤ ਪਿੰਡਾਂ ਦਾ ਜੋ ਸਫ਼ਰ ਹੈ ਉਹ ਤੈਅ ਕਰ ਰਹੇ ਹਾਂ। ਇੱਥੇ ਸੇਵਾ ਦੇ ਲਈ ਵੀ ਬਹੁਤ ਸਾਰਾ ਸਮਾਨ ਜੋ ਹੈ ਉਹਨਾਂ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਕਿਉਂਕਿ ਉਸ ਪਿੰਡ ਦਾ ਜੋ ਹੈ ਭਾਰਤ ਦੇ ਨਾਲ, ਪੰਜਾਬ ਦੇ ਨਾਲ ਸੰਪਰਕ ਬਿਲਕੁਲ ਟੁੱਟ ਚੁੱਕਾ ਹੈ। ਇੱਕ ਤਾਂ ਹੜ੍ਹਾਂ ਦਾ ਪਾਣੀ ਇਹਨਾਂ ਘਰਾਂ ਦੇ ਅੰਦਰ ਵੜਿਆ ਤੇ ਦੂਜਾ ਜਿਹੜਾ ਆਰਜ਼ੀ ਪੁਲ ਬਣਿਆ ਸੀ ਉਹਦੇ ਵੀ ਕਈ ਹਿੱਸੇ ਰੁੜ ਗਏ ਤੇ ਕਈ ਹਟਾ ਲਏ ਗਏ, ਕਿਉਂਕਿ ਹੁਣ ਸਿਰਫ ਇੱਥੇ ਬੇੜਾ ਚੱਲਦਾ ਹੈ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ, ਜਿਹੜੇ ਲੋਕਲ ਲੋਕ ਨੇ ਜਿਹੜੇ ਪਿੰਡਾਂ ਦੇ ਅੰਦਰ ਉੱਥੇ ਰਹਿੰਦੇ ਨੇ। ਤੇ ਇੱਥੇ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਢਾਈ ਤੋਂ ਤਿੰਨ ਘੰਟੇ ਇੰਤਜ਼ਾਰ ਕਰਦੇ ਨੇ ਬੇੜੇ ਦੇ ਆਉਣ ਦਾ, ਤੇ ਹੁਣ ਇਹ ਆਖਰਕਾਰ ਆਪਣੇ ਘਰ ਵੱਲ, ਆਪਣੀ ਮੰਜ਼ਿਲ ਵੱਲ ਵੱਧ ਰਹੇ ਨੇ। ਇਹਨਾਂ ਦੇ ਮਾਪਿਓ ਵੀ ਸਾਡੇ ਨਾਲ ਨੇ। ਤੁਸੀਂ ਦੱਸੋ, ਬਹੁਤ ਮੁਸ਼ਕਲ ਹੈ ਇਸ ਤਰ੍ਹਾਂ ਜਾਣਾ, ਐਵੇਂ ਹੀ ਕਦੋਂ ਤੋਂ ਤੁਸੀਂ ਸਫ਼ਰ ਕਰਦੇ ਹੋ? ਇਹ ਤਾਂ ਹੜ੍ਹਾਂ ਕਾਰਨ ਅਸੀਂ ਦੇਖਿਆ ਪੰਜਾਬ 'ਚ ਕਈ ਥਾਂ ਪਾਣੀ ਆ ਗਿਆ, ਪਰ Makora Pattan ਦੇ ਤਾਂ ਇਹ ਹਾਲਾਤ ਪਤਾ ਨਹੀਂ ਕਈ ਸਾਲਾਂ ਤੋਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਮੈਡਮ ਜੀ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਨਾ, ਤੇ ਆਪਾਂ ਆਜ਼ਾਦ ਨਹੀਂ ਹੋਏ, ਕਿਉਂਕਿ ਮੇਰੀ ਵੀ ਉਮਰ ਲੰਘ ਗਈ ਆ, ਸਾਡੇ ਪਿਓਆਂ ਦੀ ਵੀ ਇੱਥੇ ਉਮਰ ਲੰਘ ਗਈ ਆ। ਜਦੋਂ ਦੇ ਲਾਰੇ ਲੱਗਣ ਡੇ ਆ ਕਿ ਪੁਲ ਬਣ ਜਾਏਗਾ, ਬਣ ਜਾਏਗਾ।
ਇਹ ਜਿਹੜੀ ਸਥਿਤੀ ਹੁਣ ਆ, ਇਹ ਸੱਤਰ ਅੱਸੀ ਸਾਲ ਤੋਂ ਇਹੀ ਸਥਿਤੀ ਰਹੀ ਹੈ ਜੀ।
ਅਸੀਂ ਦੇਖਿਆ ਕਿ ਇੱਥੇ ਬੇੜਾ ਚਲਾਉਣ ਲਈ ਵੀ ਮਲਾਹਿਆਂ ਨੂੰ ਬੜਾ ਜ਼ੋਰ ਲਗਾਉਣਾ ਪੈਂਦਾ ਹੈ। ਇੱਥੇ ਅੱਗੇ ਰੇਤ ਵੀ ਭਰੀ ਹੁੰਦੀ ਹੈ, ਰੱਸੇ ਦੇ ਨਾਲ ਖਿੱਚਣਾ ਪੈਂਦਾ ਹੈ। ਦੂਜਾ ਇੱਥੇ ਮੋਟਰਸਾਈਕਲ ਵੀ ਹੁੰਦੇ ਨੇ, ਇੱਥੇ ਹਰ ਭਾਰੀ ਵਾਹਨ ਜਿਹੜੇ ਨੇ ਇਸ ਬੇੜੇ ਦੇ ਜ਼ਰੀਏ ਹੀ ਲਿਆਂਦੇ ਜਾਂਦੇ ਨੇ। ਤੇ ਨਾਲੇ ਕੋਈ ਦਿਨ ਰਾਤ ਕੋਈ ਮੁਸ਼ਕਲ ਹੋ ਗਈ ਹਨੇਰੇ ਸਵੇਰੇ, ਤੇ ਫਿਰ ਐਮਰਜੈਂਸੀ ਦੇ ਵਕਤ ਕਿਵੇਂ ਜਾਂਦੇ ਹੋ, ਕੀ ਦਿੱਕਤਾਂ ਨੇ?
ਐਮਰਜੈਂਸੀ ਤੇ ਮੈਡਮ ਜੀ ਇਹੀ ਹੈ ਕਿ ਸਵੇਰ ਤੋਂ ਅੱਠ ਵਜੇ ਤੋਂ ਲੈ ਕੇ ਸ਼ਾਮਾਂ ਦੇ ਸੱਤ ਵਜੇ ਤੱਕ ਇਹ ਬੇੜੀ ਚੱਲਦੀ ਆ। ਜਦੋਂ ਕਿਤੇ ਐਮਰਜੈਂਸੀ ਹੁੰਦੀ ਆ ਤੇ ਅਸੀਂ ਮਲਾਹਾਂ ਨੂੰ ਫੋਨ ਕਰਨਾ, ਮਲਾਹ ਵੀ ਇੱਥੇ ਨਹੀਂ ਰਹਿੰਦੇ, ਇੱਕ ਅੱਧਾ ਮਲਾਹ ਰਹਿੰਦਾ, ਉਹ ਵੀ ਐਮਰਜੈਂਸੀ ਵੇਲੇ ਸਾਨੂੰ ਫੋਨ ਕਰਨਾ ਪੈਂਦਾ ਜੇ ਕੋਈ ਬਿਮਾਰ ਹੋ ਜੇ, ਨਹੀਂ ਤਾਂ ਸੱਤ ਵਜੇ ਤੋਂ ਬਾਅਦ ਅਸੀਂ ਪਾਰ ਟੱਪ ਨਹੀਂ ਸਕਦੇ ਜੀ।
ਤਾਂ ਬਿਲਕੁਲ ਹੁਣ ਅਸੀਂ ਪਹੁੰਚ ਗਏ ਹਾਂ ਉਹ ਜਿਹੜੇ ਸੱਤ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਟੁੱਟਿਆ ਹੋਇਆ ਹੈ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਆ। ਇਹਨਾਂ ਦਾ ਲੋਕਾਂ ਦਾ ਇਹੀ ਹਾਲ ਹੈ ਕਈ ਸਾਲਾਂ ਤੋਂ, ਪਰ ਇਸੇ ਜਜ਼ਬੇ ਦੇ ਨਾਲ, ਇਸੇ ਸਬਰ ਦੇ ਨਾਲ ਇਹ ਲੋਕ ਇੱਥੇ ਦਿਨ ਰਾਤ ਕੱਟ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera.